ਚੱਲ ਦਾਲ ਧਰੀ ਗਈ ਆ, ਮੈਨੂੰ ਤਾਂ ਫਿਕਰ ਫਾਕਾ ਹੀ ਨਹੀਂ ਕੋਈ। ਇਹ ਆ ਵੀ ਮੇਰੀ ਕੁੜੀ ਨੂੰ ਬਹੁਤ ਜ਼ਿਆਦਾ ਪਸੰਦ ਆ ਦਾਲ ਮਾਵਾਂ ਦੀ, ਰੇਝੀ ਚੱਲੀ ਆ। ਪਤਾ ਨਹੀਂ ਕੀ ਕਰਨ ਡਈ ਆ ਮਨਜੀਤ ਅੰਦਰ, ਬਾਹਰ ਆਈ ਨਹੀਂ ਆ।
ਮੰਮੀ ਜੀ, ਕੀ ਬਣਾਇਆ ਜੀ?
ਕੁਛ ਨਹੀਂ ਆ, ਦਾਲ ਧਰੀ ਪੁੱਤ।
ਤੂੰ ਤੇ ਭਾਬੀ ਨੂੰ ਤਾਂ ਪਸੰਦ ਨਹੀਂ ਆ।
ਤੈਨੂੰ ਤੇ ਪਸੰਦ ਹੈਗੀ ਆ, ਭਾਬੀ ਦੀ ਪਸੰਦ ਨੂੰ ਮੈਂ ਕੀ ਕਰਨਾ ਵਾ?
ਉਹਨੇ ਫੇਰ ਬੋਲ ਬੋਲ ਕਰਨਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ।
ਬੜ ਬੜ ਕਰਦੀ ਆ ਨਾ, ਕਰਨ ਦੇ। ਤੈਨੂੰ ਕਿੰਨੀ ਵਾਰੀ ਕੰਨੀ ਆ ਮੈਂ ਵੀ ਟੈਨਸ਼ਨ ਨਾ ਲਿਆ ਕਰ ਉਹਦੀ ਗੱਲ ਦੀ। ਉਹ ਉਹਦੇ ਪਸੰਦ ਨੂੰ ਕੀ ਕਰਨਾ ਆਪਾਂ?
ਪਸੰਦ ਦੀ ਤੇ ਕੋਈ ਗੱਲ ਨਹੀਂ, ਫਿਰ ਉਹ ਕਾਹਦੇ ਨਾਲ ਖਾਊਗੀ?
ਤੇ ਚਾਰ ਹੈਗਾ, ਚਾਰ ਨਾ ਖਾ ਲੂਗੀ। ਜਦੋਂ ਬਣੀ ਜਿਹੜੀ ਚੀਜ਼ ਬਣੀ ਆ ਉਹ ਖਾ ਲਈਦੀ ਹੁੰਦੀ ਆ।
ਚਾਰ ਨਾਲ ਮੰਮੀ, ਚਾਰ ਨਾਲ ਖਾਧੀ ਜਾਂਦੀ ਆ, ਤੁਹਾਨੂੰ ਪਤਾ ਉਹਨੇ ਨਿੱਕੀ ਨਿੱਕੀ ਗੱਲ ਤੋਂ ਤੇ ਅੱਗੇ ਉਹ ਮੇਰੇ ਤੋਂ ਸੜਦੀ ਆ।
ਉਹ ਸੜਦੀ ਆ ਨਾ, ਮੈਂ ਤਾਂ ਨਹੀਂ ਨਾ ਸੜਦੀ। ਉਹਦੇ ਸੜਨ ਨੂੰ ਮੈਂ ਕੀ ਕਹਿਣਾ ਵਾ?
ਚੱਲ ਫਿਰ ਹੁਣ ਵੇਖ ਲਿਓ, ਉਹਨੇ ਫਿਰ ਵੀਰ ਨੂੰ ਦੱਸ ਦੇਣਾ ਵੀ ਧੀ ਦੀ ਪਸੰਦ ਦੀ ਬਣਾ ਲਈ ਆ ਤੇ ਮੇਰੀ ਪਸੰਦ ਦਾ ਕੁਝ ਬਣਾਇਆ ਨੀ।
ਦੱਸ ਦੇ ਵੀਰ ਨੂੰ, ਦੱਸ ਚੱਲੀ ਆ ਤੇ ਵੀਰ ਦਾ ਏਡਾ ਡਰ ਪਿਆ ਵਾ। ਡਰ ਕੇ ਨਹੀਂ ਰਹੀਦਾ ਹੁੰਦਾ।
ਚੱਲ ਹੌਲੀ ਬੋਲੋ, ਫੇਰ ਸੁਣ ਲੂਗੀ, ਫਿਰ ਆਪੇ ਸਾਂਭ ਲਿਓ ਹੁਣ।
ਸੋ ਤੂੰ ਡਰਦੀ ਕਿਹੜੀ ਗੱਲੋਂ ਦੱਸ? ਹੱਦ ਹੋ ਗਈ ਤੇਰੇ ਵਾਲੀ।
ਉਹ ਕਹਿੰਦਾ ਨਿੱਕੀ ਨਿੱਕੀ ਗੱਲ ਤੋਂ ਅੱਗੇ ਚਿੜ ਕਰਦੀ ਆ, ਤੁਹਾਨੂੰ ਪਤਾ ਤੇ ਹੈਗਾ ਵਾ।
ਕਰਨ ਦੇ ਚਿੜ, ਤੂੰ ਮੈਂ ਹੈਗੀ ਆ ਨਾ, ਤੂੰ ਡਰ ਕੇ ਨਾ ਰਿਹਾ ਕਰ ਚੰਗਾ।
ਉਹਨੇ ਕਹਿਣਾ ਮਾਂ ਦੇ ਭਤੀ ਦੀ ਪਸੰਦ ਦੀਆਂ ਚੀਜ਼ਾਂ ਬਣਾ ਲੈਂਦੀ ਆ, ਜੋ ਮੈਂ ਨਹੀਂ ਖਾਣਾ ਹੁੰਦਾ ਉਹੋ ਹੀ ਬਣਾਉਣਾ ਹੁੰਦਾ ਇਹਨਾਂ ਨੇ।
ਜਿਹੜੀ ਚੀਜ਼ ਮੇਰੀ ਧੀ ਨੂੰ ਪਸੰਦ ਨਾ, ਮੈਂ ਤੇ ਉਹ ਬਣਾਉਂਗੀ। ਦੂਜੀ ਗੱਲ ਆ ਨਾ, ਪੇਕਿਆਂ ਦੇ ਘਰ ਹੀ ਰੀਝਾਂ ਪੂਰੀਆਂ ਹੁੰਦੀਆਂ ਧੀਆਂ ਦੇ, ਸਹੁਰਿਆਂ ਦੇ ਘਰ ਨਹੀਂ ਕਰਦੇ। ਸਹੁਰਿਆਂ ਦੇ ਘਰ ਤੇ ਧੀਆਂ ਦੇ ਮਹਾ ਘਰ ਟਾਈਮ ਪਾਸ ਹੁੰਦਾ ਹੀ, ਉਹ ਮਾੜਾ ਮੋਟੀ ਚੀਜ਼ ਲਿਆਤੀ ਤੇ ਠੀਕ ਆ, ਸਰ ਗਿਆ।
ਚੱਲ ਫਿਰ ਵੇਖ ਲਿਓ ਹੁਣ, ਆਪੇ ਸਾ ਵੇਖ ਲਿਓ ਹੁਣ ਹਿਸਾਬ ਕਿਤਾਬ ਫਿਰ।
ਚੁੱਪ ਕਰਕੇ ਲੰਘ ਜਾਂਦੇ ਦਿਨ।
ਹੁਣ ਬੋਲੋ ਨਾ, ਵੇਖ ਲਿਓ ਨਾ, ਫਿਰ ਸਾਂਭ ਲਿਓ ਤੁਸੀਂ।
ਮੈਂ ਵੇਖ ਲੂੰਗੀ, ਟੈਨਸ਼ਨ ਨਾ ਲੈ। ਇਹਦੀ ਵੀ ਗੱਲ ਕਰ, ਭਾਬੀ ਭਾਬੀ ਕਿੱਡੀ ਸਿਰ ਤੇ ਚੜਾਈ ਆ, ਭਾਬੀ ਨੂੰ ਲੈ ਕੇ ਤੁਰੀ ਫਿਰਦੀ ਆ, ਭਾਬੀ ਏਡੀ ਲਈ ਫਿਰਦੀ ਏ।
ਆ ਪ੍ਰੈਸ ਕਰਕੇ ਸੂਟ ਤੇ ਮਨਜੀਤ ਇੱਥੇ ਸੁੱਟ ਗਈ ਆ। ਇਹੋ ਜਿਹੇ ਕੰਮ ਨਹੀਂ ਨਾ ਮੰਮੀ ਨੂੰ ਦੇਖਦੇ, ਜਿਹੜਾ ਉੱਤੇ ਉੱਤੇ ਹੱਥ ਮਾਰਦੀ ਰਹਿੰਦੀ ਆ, ਉਹ ਦਿਖ ਜਾਂਦੇ। ਤੇ ਤੀਹਾਂ ਸਾਲਾਂ ਲਾਗੇ ਹੋਣ ਡਈ, ਪਤਾ ਨਹੀਂ ਵਿਆਹੁਣੀ ਕਿੱਦਣ ਵਾ ਇਹਨਾਂ ਨੇ। ਮੇਰੇ ਭਾ ਦਾ ਸਿਆਪਾ ਰੱਖਿਆ ਵਾ ਉਹ। ਕੀ ਕਰਨ ਡੇ ਮੰਮੀ?
ਨੀ ਕੀ ਕਰਨਾ ਕੀ ਆ, ਤੈਨੂੰ ਤੇ ਫਿਕਰ ਹੀ ਨਹੀਂ, ਤੂੰ ਤੇ ਅੰਦਰ ਵੜੀ ਰਹਿੰਦੀ ਆ, ਭੋਰਾ ਹੀ ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ ਉੱਥੇ।
ਮੰਮੀ, ਮੈਂ ਵੀ ਉੱਥੇ ਸਮਾਨ ਪਿਆ ਚੁੱਕਣ ਡਈ, ਹੋਰ ਮੈਂ ਉੱਥੇ ਕੀ ਕਰਨਾ ਵਾ?
ਕੀ ਸਮਾਨ ਤਾਂ ਇੱਕ ਬੈੱਡ ਤੋਂ ਖਲਾਰਾ ਨਹੀਂ ਚੁੱਕਿਆ ਜਾਂਦਾ ਤੇਰੇ ਕੋ।
ਤੇ ਹੋਰ ਮੰਮੀ, ਖਲਾਰਾ ਬੈੱਡਾਂ ਤੇ ਹੀ ਹੁੰਦਾ ਵਾ, ਤੁਸੀਂ ਬਾਹਰ ਕੀ ਰੱਖਿਆ ਜੇ?
ਬਾਹਰ ਮੈਂ ਦਾਲ ਰੱਖੀ ਆ।
ਤੇ ਮੰਮੀ, ਗੈਸ ਤੇ ਰੱਖ ਲੈਣੀ ਸੀ ਦਾਲ ਤੁਸੀਂ।
ਅੱਛਾ, ਗੈਸ ਤੇ ਰੱਖ ਲੈਣੀ ਸੀ ਦਾਲ। ਗੈਸ ਫੂਕਿਆ ਪਤਾ ਕਿੰਨਾ ਜਾਂਦਾ ਮਾਵਾਂ ਦਾਲ ਨੂੰ ਗੈਸ ਕਿੰਨਾ ਲੱਗਦਾ। ਦੂਜੀ ਗੱਲ, ਚੁ- ਚੁੱਲ੍ਹੇ ਤੇ ਦਾਲ ਕਿੰਨੀ ਸਵਾਦ ਬਣਦੀ ਆ।
ਜਿਹੜਾ ਸਮਾਨ ਅੰਦਰ ਖਲਾਰਾ ਪਾ ਕੇ ਚੁੱਕਣ ਮੈਂ ਨਹੀਂ ਤੇ ਮੰਮੀ ਮੈਨੂੰ ਕਹਿੰਦੀ ਤੂੰ ਭਰੇ 'ਚ ਬੈਠੀ ਰਹਿੰਦੀ ਆ।
ਤੇ ਚੁੱਕਣਾ ਨਹੀਂ ਤੂੰ ਸਾਨ ਕਰਨਾ, ਦੱਸ ਉਹਦੇ ਸਿਰ ਤੇ ਕਾਹਦਾ ਸਾਨ ਕਰਦੀ ਆ?
ਤੇ ਜੇ ਉਹ ਖਲਾਰਾ ਪਾਉਂਦੀ ਤੇ ਚੁੱਕ ਨਹੀਂ ਸਕਦੀ ਆ?
ਤੇ ਤੈਨੂੰ ਕਿਹੜੇ ਕੰਮ ਨੂੰ ਲਿਆਂਦਾ ਵਾ?
ਤੇ ਖਲਾਰਾ ਪਾਉਣ ਚੁੱਕਣ ਨਹੀਂ ਆ ਮੈਂ?
ਮੈਂ ਜੇ ਪ੍ਰੈਸ ਕੀਤੇ ਤੇ ਮੈਂ ਚੁੱਕ ਵੀ ਲੈਣੇ ਸੀ ਭਾਬੀ ਜੀ, ਮੈਂ ਪ੍ਰੈਸ ਵੀ ਚੁੱਕ ਹੀ ਸਕਦੀ ਆ।
ਸਵਾਹ ਚੁੱਕ ਸਕਦੀ ਆਂ, ਉੱਥੇ ਸਿਰ ਤੇ ਮੇਰੇ ਰੱਖਾਂ ਹੀ ਜਾ ਕੇ।
ਨਹੀਂ ਬੋਲਤੀ ਆਪਣੀ ਸਹੀ ਕਰ, ਬੋਲਤੀ ਵਿਗਾੜੀ ਨਾ ਜਾ। ਸਵਾਹ ਕਿਹਨੂੰ ਕਹੀਦਾ ਵਾ? ਪਹਿਲਾਂ ਸੋਚ, ਤੇਰੀ ਵੀ ਕੁਛ ਲੱਗਦੀ ਆ ਨਾ।
ਤੇ ਮੰਮੀ ਕੀ ਪਤਾ ਤੁਸੀਂ ਉਹਦਾ ਕਦੋਂ ਵਿਆਹ ਕਰਨਾ ਵਾ।
ਮੈਂ ਵੀ ਓਨਾ ਹੀ ਕਰਦੀ ਆ ਜਿੰਨਾ ਤੁਸੀਂ ਕਰਦੇ ਜੇ। ਵਿਆਹ ਕਰਨਾ, ਵਿਆਹ ਕਰਨਾ, ਵਿਆਹ ਕਰ ਦੇਣਗੇ।
ਵਿਆਹ ਕਰਨਾ ਉਹ ਮੇਰੇ ਮੇਰੇ ਘਰੋਂ ਖਾਣ ਡਈ, ਉਹ ਤੇਰੇ ਘਰੋਂ ਤੇ ਨਹੀਂ ਖਾਣ ਡਈ।
ਤੁਹਾਡਾ ਕੀ ਖਾਣ ਡਈ ਆ ਮੈਂ?
ਤੂੰ ਐਡੀ ਅੱਕੀ ਕਿਹੜੀ ਗੱਲੋਂ ਉੱਤੇ?
ਤੇ ਮੰਮੀ ਜਦੋਂ ਖਲਾਰਾ ਪਾ ਛੱਡਦੀ, ਚੀਜ਼ਾਂ ਨਹੀਂ ਚੁੱਕਦੀ, ਮੈਂ ਤੇ ਫਿਰ ਅੱਕਣਾ ਹੀ ਆ ਨਾ।
ਸਾਰੀ ਸਫਾਈ ਮੈਂ ਹੀ ਕਰਦੀ ਆ, ਮੈਨੂੰ ਪਤਾ ਕਿੰਨਾ ਕੁ ਤੁਸੀਂ ਖਲਾਰਾ ਚੁੱਕਦੇ ਜੇ।
ਜਦੋਂ ਤੈਨੂੰ ਮੇਰਾ ਨਹੀਂ ਕੰਮ ਦਿਖਦਾ ਤਾਂ ਮੈਨੂੰ ਵੀ ਨਹੀਂ ਫਿਰ ਤੇਰਾ ਕੀਤਾ ਦਿਖਦਾ।
ਚਲ ਕੋਈ ਗੱਲ ਨਹੀਂ, ਨਹੀਂ ਦਿਖਦਾ ਤੇ ਮੈਂ ਫਿਰ ਵੀ ਕਰਦੀ ਆ।
ਨਹੀਂ ਚੱਲ ਮਨਜੀਤ, ਤੂੰ ਚੁੱਪ ਕਰ, ਇਹਦੇ ਨਾਲ ਸਿਰ ਲਾਉਣ ਦੀ ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਤੂੰ ਟੈਨਸ਼ਨ ਨਾ ਲਿਆ ਕਰ ਇਹਦੀ।
ਮੇਰਾ ਤੇ ਮੇਰੇ ਤੇ ਕਰਦੀ
ਆਹੋ ਇਹੀ ਗੱਲ ਕਰ ਕਰ ਤੁਸੀਂ ਉਹਨੂੰ ਭੂਵੇ ਚੜਾਇਆ, ਮੈਂ ਹੈਗੀ ਮੈਂ ਹੈਗੀ ਆ।
ਨਹੀਂ। ਭੂਏ ਵਾਲੀ ਭਾਬੀ, ਇਹ ਚ ਕਿਹੜੀ ਗੱਲ ਵਾ ਦੱਸ? ਜਦੋਂ ਮੈਂ ਕਰਦੀ ਆ ਤੇ ਫਿਰ ਕਰਦੀ ਆ, ਮੈਂ ਰੋਲਾ ਨਹੀਂ ਪਾਉਂਦੀ, ਚੁੱਪ ਕਰਕੇ ਕਰ ਲੈਂਦੀ ਆ।
ਮੇਰੀ ਗੱਲ ਸੁਣ,
ਤਾਂ ਹੀ ਤੇਰੀ ਮਾਂ ਨੇ ਤੇਰੇ ਵਾਸਤੇ ਦਾਲ ਧਰੀ ਹੈ, ਮੇਰੇ ਵਾਸਤੇ ਚਾਰ ਰੱਖ ਦੇਣਾ ਵੀ ਚਾਰ ਨਾ ਖਾ ਲਾ ਰੋਟੀ।
ਤੇਰੇ ਸੰਗ ਚੜਦੀ, ਤੇਰੇ ਕੋ ਖਾਧੀ ਨਹੀਂ ਜਾਂਦੀ ਦਾਲ।
ਤੇ ਤੁਹਾਨੂੰ ਪਤਾ ਮੈਂ ਨਹੀਂ ਖਾਂਦੀ ਮਾਵਾਂ ਦੀ ਦਾਲ।
ਹੁਣ ਮੈਂ ਚੱਲੀ ਨੀ ਪਨੀਰ ਲੈਣ ਤੇਰੇ ਲਈ, ਚੰਗਾ ਖਾਣੀ ਤੇ ਖਾ, ਨਹੀਂ ਖਾਣੀ ਤੇ ਨਾ ਖਾ, ਐਡੀ ਪਰਵਾਹ ਨੀ ਤੇਰੀ ਮੈਨੂੰ ਹੈਗੀ।
ਕੋਈ ਨਹੀਂ, ਮੰਗਾ ਲਿਓ ਵੀਰ ਕੋ ਕੁਛ ਨਾ ਕੁਛ ਲੈ ਹੀ ਆਉਣਾ। ਆ ਜਾ ਮੰਮੀ, ਤੂੰ ਛੱਡ ਕੇ ਆਉਣਾ।
ਉਹ ਵੀ ਦੇ ਘਰ ਮਗਰੋਂ ਵੜਨਾ, ਮਾਂ ਤੇਰੀ ਨੇ ਪਹਿਲਾਂ ਉਹਨੂੰ ਪੱਟੀ ਪੜਾ ਦੇਣੀ।
ਆਹ ਪੱਟੀ ਪੜਾਉਣੀ ਨੀ, ਤੂੰ ਤੇ ਕੋਈ ਪੱਟੀ ਪੜਾਉਣੀ ਨੀ, ਤੂੰ ਤੇ ਉੱਥੋਂ ਗੇਟਾਂ ਨੀ ਲੰਘਣ ਦੇਣਾ, ਪਹਿਲਾਂ ਹੀ ਪੁੱਛ ਲੈਣਾ ਉਹਨੂੰ ਪਖੰਡ ਕੇ।
ਤੇ ਤੁਸੀਂ ਤੁਸੀਂ ਡਾਲੋ ਕੁਰਸੀ ਗੇਟ ਅੱਗੇ ਤੇ ਤੁਸੀਂ ਦੱਸ ਦਿਓ।
ਨਹੀਂ ਮੈਂ ਕਿਉਂ ਡਾਉਣੀ ਆ, ਤੂੰ ਉੱਥੇ ਚੌਕੀਦਾਰਾ ਕਰ ਘੜੀ ਬਹਿ ਕੇ, ਤੈਨੂੰ ਕਿਹੜਾ ਕੋਈ ਕੰਮ ਹੈਗਾ, ਅੰਦਰੋਂ ਨਿਕਲੀ ਬਾਹਰ।
ਆਹੋ ਮੈਂ ਤੇ ਵਿਹਲੀ ਆ, ਸਾਰੀ ਦੁਨੀਆ ਬਾਕੀ ਕੰਮ ਕਰਦੀ।
ਚੱਲ ਮੰਮੀ ਆ ਇੱਥੇ ਬਹਿ, ਤੈਨੂੰ ਮੈਂ ਗੱਲ ਦੱਸਦੀ ਆ। ਇਹਦੇ ਨਾਲ ਨੀ ਕੋਈ ਮਤ
ਗੱਲ ਤੂੰ ਕੀ ਦੱਸਣੀ, ਜੇ ਮੈਂ ਇੰਨਾ ਕੁ ਨਾ ਕਰਾਂ ਤੇ ਤੇਰੇ ਤੇ ਸਿਰ ਤੇ ਚੜ ਜੇ।
ਸਿਰ ਤੇ ਕੀ ਚੜਨਾ ਵਾ? ਨਿੱਕੀ ਨਿੱਕੀ ਗੱਲ ਤੋਂ ਤੂੰ ਮੇਰੇ ਤੋਂ ਸੜਦੀ ਰਹਿੰਦੀ ਹੈ, ਜਦੋਂ ਨਹੀਂ ਉਦੋਂ ਮੈਨੂੰ ਕਹਿੰਦੀ ਰਹਿੰਦੀ ਇਹਦਾ ਵਿਆਹ ਨਹੀਂ ਕਰਦੇ ਤੇ ਵਿਆਹ ਨਹੀਂ ਕਰਦੇ। ਮੈਂ ਇਹਦਾ ਕੀ ਖਾਣ ਡਈ ਆ?
ਮੇਰੀ ਸੁਣ ਗੱਲ, ਵਿਆਹ ਇਹਨੂੰ ਮੈਂ ਪੁੱਛ ਦੱਸ ਕੇ ਨਹੀਂ ਕਰਨਾ, ਨਾਲੇ ਇਹਦੇ ਘਰੋਂ ਨਹੀਂ ਖਾਣ ਦੀ, ਖਾਣ ਤੇ ਤੂੰ ਆਪਣੇ ਮਾਂ ਪਿਓ ਦਾ ਡਈ ਆ।
ਖਾਣ ਤੇ ਮਾਂ ਪਿਓ ਦਾ ਡਈ ਆ, ਅਜੇ ਹੁਣ ਤੁਹਾਡੇ ਹੁੰਦੇ ਇੰਨਾ ਕੁਛ ਕਰਨ ਡਈ ਆ, ਮੈਂ ਵੀ ਓਨੀ ਹਿੱਸੇਦਾਰ ਆ, ਤੇ ਕੱਲ ਨੂੰ ਇਹਨਾਂ ਨੇ ਮੈਨੂੰ ਕਿੱਥੇ ਪੁੱਛਣਾ ਵਾ?
ਪੁੱਛਣਾ ਕਿਉਂ ਨਹੀਂ ਆ, ਜਿੰਨੀ ਇਹਦਾ ਜ਼ਮੀਨ ਤੇ ਹੱਕ ਵਾ ਨਾ ਸਾਬੀ ਦਾ, ਓਨਾ ਤੇਰਾ ਵਾ।
ਹੈਗਾ ਤੇ ਸਹੀ ਆ, ਪਰ ਉਹ ਵੀ ਤੇ ਇਸ ਚੀਜ਼ ਨੂੰ ਸਮਝੇ ਨਾ। ਕੀ ਗੱਲ, ਮੈਂ ਕੰਮ ਨਹੀਂ ਕਰਦੀ? ਸਾਰਾ ਕੰਮ ਕਰਦੀ ਆ, ਪਰ ਉਹਦੇ ਵਾਂਗੂ ਰੌਲਾ ਨਹੀਂ ਪਾਉਂਦੀ।
ਉਹ ਰੌਲਾ ਪਾ ਕੇ ਸੱਚੀ ਹੋ ਜਾਂਦੀ ਆ, ਸਾਬੀ ਆਇਆ, ਨਿੱਕੀ ਨਿੱਕੀ ਗੱਲ ਤੇ ਉੱਥੇ ਜਾ ਕੇ ਬਹਿ ਗਈ। ਹੁਣ ਜਦੋਂ ਆਇਆ ਉਦੋਂ ਲੁੱਤੀ ਲਾ ਦੇਣੀ, ਉਹਦੇ ਕੰਨ ਭਰ ਦੇਣੇ ਆ ਤੇ ਸਾਬੀ ਨੇ ਆਪੇ ਹੋ ਜਾਣਾ ਉਹਦੇ ਵੱਲ ਦਾ।
ਚੱਲ ਕੋਈ ਨਹੀਂ, ਕਰਦੀ ਆ ਤੇ ਆਪੇ ਫਿਰ ਕੀ ਕਹਿਣਾ ਵਾ। ਪਰ ਤੁਸੀਂ ਨਾ ਇੰਨਾ ਬੋਲਿਆ ਕਰੋ, ਐਵੇਂ ਲੋਕੀ ਸੁਣਦੇ ਆ, ਵੰਨ ਸਵੰਨੀਆਂ ਗੱਲਾਂ ਕਰਦੇ ਆ, ਆਖਣਾ ਇਹਨੂੰ ਬਿਠਾਇਆ ਕਰ ਤਾਂ ਕਰਕੇ ਲੜਾਈ ਹੁੰਦੀ ਆ, ਇਹਨੂੰ ਨਹੀਂ ਵਿਆਹੁੰਦੇ।
ਕਰਦੇ ਤੇ ਕਰਦੇ ਰਹਿਣ।
ਇਹ ਅੱਜ ਤੇ ਇਹ ਕਰਦੇ ਆ ਤੇ ਮੁੜ ਕੇ ਬਾਹਰੋਂ ਲੋਕਾਂ ਨੇ ਵੀ ਤੇ ਕਰਨੀਆਂ ਹੀ ਆ।
ਲੋਕਾਂ ਦੀਆਂ ਗੱਲਾਂ ਦੀ ਪਰਵਾਹ ਕਰੀਏ ਨਾ ਫਿਰ ਤੇ ਇੱਕ ਮਿੰਟ ਵੀ ਨਾ ਘਰ ਰਹੀਏ। ਤੇ ਇਹ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕਰੀਦੀ ਹੁੰਦੀ ਤੇ ਨਾ ਕਿਸੇ ਦੀ ਟੈਨਸ਼ਨ ਲਈਦੀ ਹੁੰਦੀ ਆ, ਕਿਸੇ ਦੇ ਘਰੋਂ ਨਹੀਂ ਤੂੰ ਖਾਣ ਡਈ।
ਮੈਂ ਕੋਈ ਨਾ ਕੋਈ ਕੰਮ ਹੀ ਲੱਭ ਲੈਣਾ, ਮੈਂ ਘਰ ਚਲੇ ਹੀ ਜਾਇਆ ਕਰਨਾ, ਸਵੇਰ ਤੋਂ ਸ਼ਾਮਾਂ ਨੂੰ ਹੀ ਆਇਆ ਕਰਨਾ, ਮੈਂ ਕੋਈ ਇੱਥੇ ਰਿਹਾ ਹੀ ਨਹੀਂ ਜਾਂਦਾ।
ਆਓ ਅੱਗੇ ਉਹ
ਸਾਰਾ ਦਿਨ ਤੇ ਮੈਂ ਸੜਦੀ ਰਹਿੰਦੀ ਇਹਨਾਂ ਦੀਆਂ ਗੱਲਾਂ ਤੋਂ।
ਤੂੰ
ਨਾ ਮੈਂ ਇਹਨਾਂ ਨੂੰ ਕਦੀ ਮਾੜੀ ਚੰਗੀ ਕਹੀ ਆ ਇਹਨਾਂ ਨੂੰ?
ਮੈਂ ਮੇਰੀ ਗੱਲ ਸੁਣ, ਸੜਦੀ ਰਹਿਨੀ ਆ, ਇਹਦੇ ਸੜੇ ਤੋਂ ਨਿਕਲ ਜਾਣਾ, ਕਿਹੜੀ ਚੀਜ਼ ਨੀ ਤੈਨੂੰ ਮਿਲਦੀ, ਕੰਮ ਲੱਭ ਲੈਣਾ।
ਦੂਣਾ ਕਰਦੀ ਆ।
ਮੈਂ ਤੇ ਆਪਣੀ ਧੀ ਨੂੰ ਘਰੋਂ ਬਾਹਰ ਕਦੀ ਵੀ ਨਹੀਂ ਜਾਣ ਦਿੰਦੀ।
ਪਰ ਨਹੀਂ ਨਾ, ਫੇਰ ਵੀ ਹਰ ਨਿੱਕੀ ਨਿੱਕੀ ਗੱਲ ਤੋਂ ਹਰ ਵੇਲੇ ਲੜਾਈ, ਨਿੱਕੀ ਨਿੱਕੀ ਗੱਲ ਤੋਂ ਲੜਾਈ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਇੱਥੇ ਆਹ ਰੱਖਤਾ, ਉਹ ਰੱਖਤਾ। ਹੱਦ ਹੁੰਦੀ ਆ ਕਿਸੇ ਚੀਜ਼ ਦੀ। ਕਦੀ ਮੈਂ ਇਹਨੂੰ ਆਵਾਜ਼ ਨਹੀਂ ਮਾਰੀ, ਕਦੀ ਮੈਂ ਇਹਨੂੰ ਕੁਛ ਕਿਹਾ ਨਹੀਂ ਕਰੇ ਨਾ ਕਰੇ, ਫੇਰ ਮੇਰੀ ਕੋਈ ਗੱਲ ਨਹੀਂ।
ਇਹੋ ਤੇ ਗੱਲ ਵਾ ਨਾ ਜਿਹੜੀ ਆਵਾਜ਼ ਨਹੀਂ ਮਾਰਦੀ। ਐ ਇਹੋ ਤੇ ਗੱਲ ਵਾ, ਸੁੱਤੀ ਸੁੱਤੀ ਉੱਠਦਿਆਂ ਨੂੰ ਝਾੜੂ ਪੋਚਾ ਕਰ ਲੈਨੀ ਆ, ਆਪੇ ਕਰਨਾ ਪਵੇ ਤੈਨੂੰ ਪਤਾ ਲੱਗ ਜੇ।
ਕੋਈ ਗੱਲ ਨਹੀਂ, ਮੇਰਾ ਮੰਮੀ ਕੁਛ ਨਹੀਂ ਕੱਸਦਾ, ਪਰ ਮੈਂ ਇਹ ਆਨੀ ਵੀ ਲੋਕਾਂ ਨੂੰ ਤਮਾਸ਼ਾ ਨਾ ਵਿਖਾਇਆ ਕਰੋ, ਨਾ ਕਹੀ ਤੇ ਨਾ ਸਹੀ, ਜੋ ਬੋਲਦੀ ਤੇ ਉਹ ਆਪੇ ਉਹਨੂੰ ਕੋਈ ਕਹੂਗਾ। ਹੁਣ
ਐਸੇ ਕਰਕੇ ਤੇ ਤੂੰ ਭੂਏ ਚੜਾਈ ਆ। ਕੋਈ ਨੀ ਕੋਈ ਨੀ ਆ, ਜੇ ਸਵੇਰੇ ਤੋਂ ਸੁੱਤੇ ਉੱਠਦੇ ਤੇ ਉਹਦਾ ਕੰਮ ਉਹਨੂੰ ਮਿਲਿਆ ਨਾ, ਇੱਕ ਅੰਦਰ ਹੀ ਉਹ ਮਾੜਾ ਜਿਹਾ ਉਹਨੂੰ ਹੂੰਜ ਲਿਆ ਕੂਚ ਲਿਆ, ਬਸ ਉੱਥੇ ਹੀ ਪਤਾ ਨੀ ਕੀ ਦੱਪਿਆ ਦਾ।
ਉਹ ਤੇ ਮੈਨੂੰ ਵੀ ਪਤਾ, ਉੱਥੋਂ ਪਤਾ ਨਹੀਂ ਉੱਥੇ ਕੋਈ ਖੁੱਡ ਜਿਹਦੇ ਵਿੱਚ ਕੀ ਰੱਖਿਆ, ਉੱਥੋਂ ਨਿਕਲਦੀ ਨਹੀਂ ਆ, ਨਿਕਲਦੀ ਨਹੀਂ ਆ, ਪਤਾ ਨਹੀਂ ਉੱਥੋਂ ਬਾਹਰ ਭਾਵੇਂ ਚੀਜ਼ ਸੜ ਜੇ ਰੁੜ ਜੇ, ਉਹ ਨਹੀਂ ਵੇਖਣੀ। ਤੇ ਜੇ ਆਖਿਆ ਤੇ ਫੇਰ ਆਖਣਾ ਤੁਸੀਂ ਵੇਖ ਲਓ, ਗਾੜੀਆਂ ਜਵਾਬ ਹੀ ਉਹ।
ਗਾੜੀਆਂ ਜਵਾਬ ਇਹ ਆ, ਆਹ ਜਿਹੜੀ ਚੀਜ਼ ਬਣਾਉਣੀ ਆਹ ਨੀ ਮੈਂ ਖਾਣੀ, ਉਹ ਖਾਣੀ ਆ। ਹੁਣ ਚੌਵੀ ਘੰਟੇ ਪਨੀਰ ਕਿੱਥੋਂ ਆ?
ਅਸੀਂ ਸਾਰੇ ਸਾਰੀਆਂ ਚੀਜ਼ਾਂ ਖਾ ਲੈਂਦੇ ਹਾਂ, ਅਸੀਂ ਤੇ ਕਦੀ ਕਿਹਾ ਨਹੀਂ ਆਹ ਨਹੀਂ ਖਾਣਾ ਉਹ ਨਹੀਂ ਖਾਣਾ।
ਬਾਕੀ ਗੱਲ ਕੋਈ ਗੱਲ ਨੀ, ਉਹ ਤੂੰ ਟੈਨਸ਼ਨ ਨਾ ਲੈ, ਪਰਵਾਹ ਨੀ ਕਰੀਦੀ ਇਹੋ ਜਿਹੀਆਂ, ਕਹਿਣ ਦੇ ਜੋ ਕਹਿੰਦੇ। ਮੈਂ ਦਾਲ ਵੇਖਾਂ, ਦਾਲ ਥੱਲੇ ਕਿਹੜੀ ਉਹਨੇ ਅੱਗ ਲਾਈ ਹੋਣੀ ਆ।
ਚਲ ਵੇਖ ਲਓ, ਮੈਂ ਵੀ ਵੇਖਾਂ ਕੀ ਕਰਨ ਦੀ ਹੈ ਫਿਰ, ਨਹੀਂ ਤੇ ਆਪਣਾ ਚੁੱਕਾਂ ਖਲਾਰਾ।
ਹੋ ਗਿਆ ਅੱਧਾ ਕੁ ਬੋਰਾ, ਹੈਗੀ ਚਾਰਾਂ ਪੰਜਾਂ ਦਿਨਾਂ ਦੀ ਮਾਰ। ਇਹੋ ਹੀ ਲਿਆਉਂਗਾ, ਵਧੀਆ ਪਈ ਏ ਫੀਡ। ਪਾਣੀ ਪੂਣੀ ਢਾਤਾ ਸੀ ਤੇ ਚੱਲ ਹੁਣ ਫੇਰ ਇੱਕ ਵਾਰੀ ਸ਼ਾਮ ਨੂੰ ਆਣ ਕੇ ਤੇ ਵੇਖ ਜੂੰਗਾ। ਜਾਵਾਂ ਘਰ, ਸਵੇਰ ਦਾ ਹੀ ਮੈਂ ਵੀ ਫਿਰਨ ਹੀ ਡਿਆ ਵਾਂ, ਕਦੀ ਇੱਧਰ ਤੇ ਕਦੀ ਉੱਧਰ। ਇੱਧਰ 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 ਆ, ਪੈਰਾਂ ਤੇ ਪਾਈ ਮਾੜਾ ਜਿਹਾ।
ਇੱਧਰ ਨੂੰ ਸੁੱਟੂ ਮੈਂ ਤੇ ਪੈਰਾਂ ਤੇ ਨਹੀਂ ਪਾਉਂਦੀ।
ਲੈ, ਕੀ ਗੱਲ ਕੀ ਆ?
ਹਾਂ
ਐਡੀ ਕੀ ਗੱਲ ਹੋ ਗਈ ਆ?
ਨਾ ਤੁਹਾਨੂੰ ਤਾਂ ਭਲਾ ਪਤਾ ਹੀ ਨਹੀਂ ਹੁੰਦਾ ਵੀ ਆਪਣੇ ਘਰ ਕੀ ਬਣਦਾ ਤੇ ਕੀ ਨਹੀਂ ਬਣਦਾ ਹੈ।
ਕੀ ਬਣਾਤਾ ਵਾ ਸਬਜੀ? ਮੈਨੂੰ ਲੱਗਦਾ ਦਾਲ ਦੂਲ ਰੱਧੀ ਆ, ਸਮੈਲ ਆਉਣ ਡਈ।
ਆਹੋ ਤੁਸੀਂ ਵੀ ਬੜੇ ਖੁਸ਼ ਹੋਣਾ ਦਾਲ ਤੇ, ਤੁਹਾਨੂੰ ਜਦੋਂ ਪਤਾ ਵੀ ਆ ਵੀ ਮੈਨੂੰ ਨਹੀਂ ਚੰਗੀ ਲੱਗਦੀ। ਜਾਣ ਬੁੱਝ ਕੇ ਮੰਮੀ ਮੇਰੇ ਨਾਲ ਏਦਾਂ ਕਰਦੀ ਸ਼ਰੀਕੇਬਾਜ਼ੀਆਂ।
ਉਹ ਚੱਲ ਸਾਰ ਲਈਦਾ ਵਾ, ਤੈਨੂੰ ਪਤਾ ਹੁਣ ਹਰ ਵੇਲੇ ਯਾਰ ਹਰੀਆਂ ਸਬਜ਼ੀਆਂ ਥੋੜੀ ਬਣਦੀਆਂ ਵਾ।
ਆਹ ਤੇ ਹਰ ਵੇਲੇ ਮੰਮੀ ਨੇ ਦੂਜੇ ਕੁ ਦਿਨ ਮਾਂਹ ਧਰ ਲੈਣੇ ਹੁੰਦੇ, ਦੂਜੇ ਕੁ ਦਿਨ ਵੀ ਘਰ ਦੇ ਬੀਜੇ ਆ ਤੇ ਇਹੀ ਖਾਈ ਜਾਓ ਦੇਸੀ ਮਾਂਹ ਬਸ।
ਯਾਰ ਸਬਜ਼ੀਆਂ ਮਹਿੰਗੀਆਂ ਹੀ ਬੜੀਆਂ ਵਾ, ਜਦੋਂ ਦਾਲ ਇਕੱਠੀ ਲਈਏ ਫਿਰ ਇਦਾਂ ਹੀ ਆ। ਤੇ ਕਿਸੇ ਦਿਨ ਦਾਲ ਬਣਾ ਲਈ, ਕਿਸੇ ਹਰੀ ਹਰੀ ਸਬਜ਼ੀ ਬਣਾ ਲਈ, ਕਿਸੇ ਦਿਨ ਕੁਛ ਬਣਾ ਲਿਆ। ਆ ਬੱਲਾਂ ਨੂੰ ਵੀ ਯਾਰ ਤਾਂ ਪੱਛੀ ਲੱਗੀ ਆ, ਸਬਜ਼ੀ ਤੇ ਕੋਈ ਵੀ ਨਹੀਂ ਲੱਗਣ ਡਈ, ਇਹਨਾਂ ਨੂੰ ਪਾਣੀ ਪਾ ਪਾ ਕੇ ਅੱਗੇ ਆ।
ਤੁਸੀਂ ਨਾ ਮੇਰੀ ਕੋਈ ਗੱਲ ਮੰਨਿਓ ਹਨਾ, ਨਾ ਹੀ ਸੁਣਿਓ।
ਚੱਲ ਆ ਉਥੇ ਪੱਖੇ ਥੱਲੇ ਬਹਿ, ਆ ਜਾ ਆ ਜਾ।
ਹਾਂ ਤੁਸੀਂ ਕਦੀ ਮੇਰੀ ਕੋਈ ਗੱਲ ਸੁਣਨੀ ਹੁੰਦੀ ਆ?
ਆ
ਬਸ ਆਪਣੀ ਮਾਂ ਦੀ ਤੇ ਭੈਣ ਦੀ ਗੱਲ ਸੁਣਨੀ ਹੁੰਦੀ ਆ।
ਉਹ ਕੀ ਮਾਂ ਭੈਣ ਮਾਂ ਭੈਣ, ਰਲ ਕੇ ਰਿਹਾ ਕਰੋ, ਨਾ ਲੜਿਆ ਕਰੋ ਯਾਰ।
ਹਾਂ ਮੈਂ ਹੀ ਲੜਾਈ ਪਾਉਂਦੀ ਆ ਕਿ ਹੋਰ ਨਹੀਂ।
ਚੱਲ ਉਹ ਪਾਉਂਦੀਆਂ ਸਹੀ, ਉਹਨਾਂ ਨੂੰ ਮੈਂ ਸਮਝਾ ਦਿੰਦਾ, ਤੁਸੀਂ ਵੀ ਰਲ ਮਿਲ ਕੇ ਰਿਹਾ ਕਰੋ।
ਹਾਂ
ਪਰ ਤੂੰ ਵੀ ਸੋਚ ਥੋੜਾ ਜਿਹਾ, ਇੱਥੇ ਲਾਗੇ ਪਿੰਡ 'ਚ ਘਰ ਆ, ਗਵਾਂਢ ਮੱਥਾ ਬੜਾ ਮਾੜਾ ਵਾ, ਤੇ ਤੈਨੂੰ ਪਤਾ ਵਾ ਇਹੋ ਜਿਹੀ ਲੜਾਈ 'ਚੋਂ ਆਪਾਂ ਕੀ ਲੈਣਾ ਵਾ।
ਹੂੰ ਤੇ ਗਵਾਂਢ ਮੱਥੇ ਨੂੰ ਵੀ ਪਤਾ ਵਾ ਵੀ ਕੌਣ ਵਾ ਸੱਚਾ ਤੇ ਕੌਣ ਝੂਠਾ ਵਾ।
ਘਰ ਦੀ ਲੜਾਈ ਨਾਲੇ ਕਈ ਕੁਝ ਕਰ ਸਕਦੀ।
ਉਹ ਚੱਲ ਜੋ ਵੀ ਆ, ਪਰ ਨਹੀਂ ਚੰਗੇ ਲੱਗਦੇ ਲੜਦੇ, ਲੋਕੀ ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਆ।
ਹਾਏ ਮੈਂ ਲੜਦੀ ਆ, ਮੈਂ ਲੜਦੀ ਆ, ਮੈਨੂੰ ਕੀ ਲੋੜ ਪਈ ਲੜਨ ਦੀ?
ਚੱਲ ਉਹਨਾਂ ਨੂੰ ਮੈਂ ਸਮਝਾ ਦਿੰਦਾ ਵਾਂ ਵੀ ਨਾ ਲੜਿਆ ਕਰੋ।
ਮੰਮੀ ਨੂੰ ਪੁੱਛੋ, ਹਜੇ ਪਰਸੋਂ ਦਾਲ ਮੁੱਕੀ, ਅੱਜ ਫੇਰ ਕਿਉਂ ਬਣਾਈ ਦਾਲ? ਮੇਰੇ ਵਾਸਤੇ ਪਨੀਰ ਲੈ ਕੇ ਆਓ, ਮੈਂ ਪਨੀਰ ਖਾਣਾ ਜੀ।
ਮੇਰੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਹੈਗਾ।
ਤੁਸੀਂ ਜਦੋਂ ਵੇਖੋ ਤੁਸੀਂ ਨੰਗ ਹੀ ਰਹਿੰਦੇ ਜੇ, ਤੁਹਾਡੀ ਜੇਬ 'ਚ ਪੈਸਾ ਹੀ ਨਹੀਂ ਹੁੰਦਾ ਕੋਈ।
ਉਹ ਯਾਰ ਆਉਣੇ ਆ ਪੈਸੇ,
ਜਦੋਂ ਮੈਂ ਪੁੱਛ ਲਾਂ ਮੈਂ ਫਲਾਣੇ ਕੋਲ ਲੈਣੇ, ਢੀਂਗੜੇ ਕੋਲ ਪੈਸੇ ਆਉਣੇ, ਆਉਣੇ ਕਿੱਦਣ ਵਾ ਤੁਹਾਡੇ?
ਕੋਈ ਨਹੀਂ, ਤੈਨੂੰ ਕੱਲ ਨੂੰ ਪਨੀਰ ਖਵਾ ਦੂੰਗਾ। ਪਾਈਆ ਤੈਨੂੰ ਇਕੱਠਾ ਲਿਆ ਦੇਣਾ ਵਾ, ਥੋੜਾ ਜਿਹਾ ਬਣਾ ਲਿਆ ਆਪਣੇ ਜੋਗਾ।
ਤੇ ਜੇ ਕਿਸੇ ਬੰਦੇ ਨੂੰ ਅੱਜ ਤੇ ਲੱਗੀ ਹੋਊਗੀ ਤੇ ਉਹ ਪਰਸੋਂ ਜਾ ਕੇ ਪਾਣੀ ਪੀਊਗਾ? ਪਹਿਲਾਂ ਮੈਨੂੰ ਤੁਸੀਂ ਦੱਸੋ। ਹਾਂ,
ਤੇ ਇਹਦਾ ਤੇ ਸਰ ਜਾਂਦਾ, ਪਾਣੀ ਦਾ ਤੇ ਸਰ ਜਾਂਦਾ। ਹੁਣ ਪਨੀਰ ਤੈਨੂੰ ਮੈਂ ਹੁਣੇ ਕਿੱਥੋਂ ਲਿਆ ਦਾਂ? ਪਨੀਰ ਵੀ ਦੋ ਸੌ ਸੱਤਰ ਰੁਪਈਆਂ ਦਾ ਕਿਤੇ ਜਾ ਕੇ ਕਿੰਨੇ ਨੂੰ ਮਹਿੰਗਾ ਵਾ।
ਤੇ ਮੈਂ ਕਿਲੋ ਮੰਗਣ ਡਈ ਤੇ ਤੁਸੀਂ ਮੈਨੂੰ ਪੰਜਾਹਾਂ ਸੱਠਾਂ ਦਾ ਲਿਆ ਦੋ ਤੇ ਮੈਂ ਥੋੜਾ ਬਣਾ ਲੈਂਦੀ ਆ।
ਪੰਜਾਹਾਂ ਸੱਠਾਂ ਦਾ ਲਿਆਣ ਗਏ ਤਾਂ ਚੰਗਾ ਲੱਗਦਾ ਬੰਦਾ ਸੌ ਰੁਪਈਏ ਦਾ ਲੈ ਕੇ ਆਵੇ।
ਨਾ
ਰੁਪਈਏ ਮੇਰੇ ਕੋਲ ਤੀਹ ਆ ਬੜੂਏ ਚ।
ਤੁਹਾਡੇ ਤੀਹ ਨਹੀਂ ਖਤਮ ਹੁੰਦੇ, ਪੱਚੀ ਨਹੀਂ ਲੱਗਦੀ ਤੀਹਾਂ ਨੂੰ। ਲੋਕਾਂ ਦੇ ਅੰਦਰ ਹਜ਼ਾਰਾਂ ਜਿਹੜੇ ਰੁਪਈਏ ਖਰਚੇ ਜਾਂਦੇ, ਤੁਹਾਡੇ ਤੀਹ ਨਹੀਂ ਖਰਚੇ ਜਾਂਦੇ।
ਵੀਰ ਆਲੂ ਪਾਣੀ। ਕੀ ਗੱਲ ਹੋ ਗਈ ਆ?
ਬਹਿ ਕੁੜੀ ਆ ਇੱਥੇ। ਹਾਂ,
ਕੀ ਭਾਬੀ ਰੌਲਾ ਹੀ ਪਾਉਂਦੀ ਰਹਿੰਦੀ, ਹਰ ਵੇਲੇ ਲੜਦੀ ਰਹਿੰਦੀ ਆ, ਵੇਖੋ ਚਿੜ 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 ਚਿੜ।
ਮੈਂ ਤੇ ਸਾਰਿਆਂ ਦੇ ਦੁਆਲੇ ਹੋਣਾ ਵਾ। ਤੁਸੀਂ ਤੇ ਤਮਾ- ਤੁਸੀਂ ਤੇ ਤਮਾਸ਼ਾ ਬਣਾਇਆ ਵਾ ਤੇ ਅਹ,
ਕਿਹੜੀ ਗੱਲੋਂ ਮੈਂ ਕੀ ਕਿਹਾ ਹੁਣ? ਮੈਂ ਕੀ ਦੱਸ ਕਿਹਾ ਹੁਣ? ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ।
ਉਹ ਸੱਚਾ ਲੜਦੀ ਆ। ਮੰਮੀ ਪੁੱਛ ਕੇ ਸਬਜ਼ੀ ਬਣਾਉਂਦੀ ਆ, ਦਾਲ ਬਣਾਉਂਦੀ ਆ ਵੀ ਦਾਲ ਖਾਣੀ ਜਾਂ ਨਹੀਂ।
ਤਾਂ ਪਨੀਰ ਦਾਲ ਮਾੜੀ ਆ, ਸਾਰੇ ਦਾਲ ਖਾਂਦੇ ਹੀ ਆ।
ਮੈਂ ਤੇ ਸਮਝਾਉਣ ਡਿਆ ਇਹਨੂੰ, ਇਹਨੂੰ ਵੀ ਸਮਝਾ।
ਚਲ ਕੋਈ ਨਹੀਂ, ਜੇ ਉਹਨਾਂ ਦਾ ਦਿਲ ਕਰਨ ਡਿਆ ਤੁਸੀਂ ਪਨੀਰ ਲਿਆ ਦਿਓ।
ਪੈਸੇ ਦੇ ਆ, ਮੇਰੇ ਕੋਲ ਤੇ ਤੀਹ ਰੁਪਈਏ ਹੀ ਆ।
ਤੇ ਮੇਰੇ ਕੋਲ ਕਿਹੜਾ ਵੀਰ ਹੈਗੇ ਦੱਸ, ਮੰਮੀ ਕੋਲ ਲੈ ਜਾਂਦੀ ਆ। ਐਵੇਂ ਨਾ ਲੜਾਈ ਪਾਇਆ ਕਰ ਭਾਬੀ। ਕੋਈ ਨਹੀਂ, ਤੇਰਾ ਪਨੀਰ ਨੂੰ ਜੀ ਕਰਦਾ ਪਨੀਰ ਲਿਆ ਦਿੰਦੇ।
ਆਹ, ਮੰਮੀ ਕੋਲੋਂ ਲੈ ਲਾ ਪੈਸੇ। ਮੰਮੀ ਨੇ ਹੁਣ ਸਿਰਾਂ ਦੇ ਸਿਰ ਦੇ ਵਾਲਾਂ ਨੂੰ ਪੈਣਾ ਵੇਖੀ।
ਵੇਖ ਲਾ, ਓਦਾਂ ਭੈਣ ਤੇਰੀ ਨਾ ਚਲਾਕ ਬੜੀ ਓ। ਮੈਂ ਕਹਿੰਦੀ ਆ ਗਿਰਗਟ ਵਾਂਗੂ ਰੰਗ ਬਦਲਦੀ। ਹੁਣੇ ਮੇਰੇ ਨਾਲ ਲੜ ਡਈ, ਤੁਹਾਡੇ ਆਇਆ ਜੋ ਭਾਬੀ ਨੂੰ ਪਸੰਦ ਉਹ ਲਿਆ ਦਿੰਨੇ ਆ, ਜੋ ਭਾਬੀ ਨੂੰ ਪਸੰਦ ਆ ਕਰ। ਐਡੀ ਛੇਤੀ ਤੇ ਗਿਰਗਟ ਵੀ ਨੀ ਰੰਗ ਬਦਲਦੀ ਜਿੱਡੀ ਛੇਤੀ ਇਹ ਬਦਲਦੀ ਆ।
ਚੱਲ ਯਾਰ, ਕੰਨਾਂ ਨੂੰ ਹੱਥ ਲੱਗ ਗਏ ਸਾਰੇ ਟੱਬਰ ਤੋਂ। ਤੁਸੀਂ ਤੇ ਨਾ
ਤੁਸੀਂ ਸਾਰੇ ਚੰਗੇ ਰਹਿ ਗਏ ਬਾਕੀ।
ਤਮਾਸ਼ਾ ਤਮਾਸ਼ਾ। ਕੀ ਬੰਦਾ ਕਵੇ ਇਹਨਾਂ ਨੂੰ ਦੱਸ, ਹੱਦ ਮੁਕਾਤੀ ਇਹਨਾਂ ਨੇ, ਲੜਾਈ ਪਾ ਛੱਡਦੀਆਂ। ਉਹ ਆ ਜਾਓ ਮੰਮੀ, ਦੱਸੋ ਦੱਸੋ, ਤੁਸੀਂ ਵੀ ਬੂਹੇ ਅੱਗੇ ਖਲੋ ਕੇ ਮੇਰੀਆਂ ਗੱਲਾਂ ਸੁਣ ਡਏ ਜੇ।
ਗੱਲਾਂ ਸੁਣਦੇ ਆ ਤੇ ਕੱਲਾ ਬਣਾਉਣ ਡਿਆ, ਕੀ ਹੋ ਗਈ ਗਿਆ ਏਡਾ ਜਿਹੜਾ ਕੱਲਾ ਹੀ ਬਹਿ ਕੇ ਬਣਾਉਣ ਡਿਆ ਲੰਮੇ ਪੈ ਕੇ।
ਇਹ ਤੇ ਸਾਰੇ ਤੁਹਾਡੀ ਰਲੀ ਮਿਲੀ ਆ ਤੇ ਸਾਰੇ ਲੜੀ ਜਾਂਦੇ ਆਪਸ ਚ ਹੀ। ਹੁਣ ਮੈਨੂੰ ਵੀ ਰਲਾ ਲਿਆ ਨਾਲ ਹੀ।
ਕੀ ਹੋਇਆ? ਨਹੀਂ ਤੇ ਹੋਇਆ ਕੀ ਆ? ਇੰਨਾ ਤਾਂ ਤਦ ਵਗਣ ਡਿਆ, ਹੋਇਆ ਕੀ ਆ? ਤੇ ਗੱਲ ਦੱਸ।
ਚੱਲ ਛੱਡ ਪਰਾਂ, ਕੀ ਹੋਇਆ ਵਾ? ਉਹਨੂੰ ਪੁੱਛ ਕੇ ਸਬਜੀ ਸੁਬਜੀ ਬਣਾ ਲਈ ਤੇ ਮੈਨੂੰ ਸੌ ਰੁਪਈਆ ਦਿਓ, ਮੈਂ ਪਨੀਰ ਲੈ ਕੇ ਆਵਾਂ ਅੱਡੇ ਤੇ।
ਵੇ ਸ਼ਰਮ ਕਰ ਥੋੜੀ ਬਹੁਤੀ, ਮੈਨੂੰ ਪੁੱਛ ਕੇ ਉਹਨੇ ਬਣਾਉਣੀ ਕਿ ਮੈਂ ਉਹਨੂੰ ਪੁੱਛ ਕੇ ਬਣਾ ਬਣਾ ਦੇਣੀਆਂ ਵਾ?
ਅੱਛਾ ਚੱਲ ਜੋ ਵੀ ਹੋ ਗਿਆ ਠੀਕ ਆ, ਮੈਨੂੰ ਪੈਸੇ ਦਿਓ, ਮੈਂ ਜਾਵਾਂ, ਹਨੇਰਾ ਹੋ ਗਿਆ।
ਕਾਹਦੇ ਵਾਸਤੇ?
ਉਹ ਪਨੀਰ ਲਿਆ ਦਾਂ।
ਬੱਲੇ ਤੇਰੇ ਸਾਬੀ, ਕਿਤੇ ਗੱਲਾਂ ਨਹੀਂ ਤੇਰੀਆਂ ਛਾਈਆਂ ਵਾਲੀਆਂ ਵਾ। ਪਨੀਰ ਲਈ ਪੈਸੇ ਰੋਜ਼ ਰੋਜ਼ ਸੌ ਸੌ ਰੁਪਈਆ ਲਿਆਵਾਂ, ਮੇਰੀ ਤਨਖਾਹ ਹੁੰਦੀ ਆ।
ਤੇ ਕਿਹਦੇ ਕੋਲ ਮੰਗਾ ਫਿਰ?
ਤੈਨੂੰ ਇੰਨਾ ਪਤਾ ਤੇਰਾ ਪਿਓ ਕਮਾਈ ਕਿੱਦਾਂ ਕਰ ਕਰਕੇ ਇੱਥੇ ਪਾਉਣ ਡਿਆ ਵਾ, ਤੰਗੀ ਕਿੰਨੀ ਝਾਕੀ ਸੀ।
ਤੇ ਮੇਰੇ ਅਕਾਊਂਟ 'ਚ ਪਾਉਣ ਡਿਆ, ਤੁਹਾਡੇ ਕੋਲ ਹੀ ਆ।
ਮੇਰੇ ਅਕਾਊਂਟ 'ਚ ਪਾਉਣ ਡਿਆ ਤੇ ਮੈਂ ਸ਼ਰਲੇ ਡਾਦਾ ਹਨਾ।
ਅੰਮੀ ਮੇਰਾ ਕੋਈ ਹੱਕ ਹੀ ਨਹੀਂ ਨਾ, ਡੰਗਰ ਵੱਛੇ ਦਾ ਸਾਰਾ ਪੱਠੇ ਦੱਥੇ ਦਾ ਮੈਂ ਸਾਂਭਾ ਤੇ ਸੌ ਰੁਪਈਏ ਤੋਂ ਹੱਥ ਨਾ ਤੀਹ ਰੁਪਈਏ ਮੇਰੇ ਕੋਲ। ਹਾਂ
ਤੀਹ ਰੁਪਈਏ ਤੇ ਮੈਂ ਕੀ ਕਰਾਂ, ਡੰਗਰ ਵੱਛਾ ਸਾਂਭਣਾ ਨਹੀਂ ਆ, ਖਾਂਦਾ ਨਹੀਂ ਆ, ਸਾਂਭਦਾ ਹੋਰ ਕੀ ਕਰਦਾ ਵਾ? ਹੋਰ ਵੀ ਕੋਈ ਕੰਮ ਕਰਦਾ? ਡੰਗਰ ਵੱਛਿਆਂ ਨੂੰ ਤਾਂ ਪੱਠੇ ਦੋਵੇਂ ਟਾਈਮ ਪਾ ਕੇ ਤੇ ਕੰਮ ਤੇ ਵੀ ਜਾ ਸਕਦਾ ਬੰਦਾ ਕਿਤੇ।
ਆਹੋ ਕੇ ਕੰਮ ਤੇ ਚਲ ਗਿਆ ਨਾ ਤੇ ਉਹ ਵੀ ਪੰਜ ਸੌ ਰੁਪਈਆ ਜੇ ਮਿਲਿਆ, ਉਹ ਵੀ ਆਉਂਦਿਆਂ ਕਹਿ ਦੇਣਾ ਲਿਆ ਫੜਾ ਦੇ ਇੱਧਰ, ਲਿਆ ਫੜਾ ਦੇ ਇੱਧਰ, ਮੈਂ ਫੇਰ ਉੱਧਰ।
ਉਹ ਲਿਆ ਕੇ ਮੈਨੂੰ ਕਿੱਥੇ ਫੜਾਉਣਾ ਵਾ? ਉਹ ਸਵਾਣੀ ਨੂੰ ਤੇ ਲਿਆ ਕੇ ਪਨੀਰ ਖਵਾ ਲੇਗਾ, ਅੱਗੇ ਘੱਟ ਮਾੜੀ ਜਿਹੀ ਲਿੱਸੀ ਆ ਤੇ ਹੋਰ ਹੋ ਜੂਗੀ ਮਾਸਾ।
ਹਾਂ ਕਰਦਾ ਮੈਂ ਡੈਡੀ ਨੂੰ ਫੋਨ, ਤੁਸੀਂ ਨਹੀਂ ਇਦਾਂ ਦੇਣੇ, ਜਾਓ ਦਾਲ ਦੂਲ ਵੇਖੋ ਆਪਣੀ ਜਾ ਕੇ।
ਉਹ ਡੈਡੀ ਮੇਰੇ ਤੋਂ ਬਿਨਾਂ ਨਹੀਂ ਪੈਸੇ ਪਾ ਦੇ ਲੱਗਾ ਤੈਨੂੰ। ਡੈਡੀ ਨੂੰ ਲੱਗਾ ਫੋਨ ਕਰ ਏਦਾਂ ਘਰ ਚੱਲਣ ਲੱਗਾ, ਸਾਰੇ ਦੇ ਪੱਲੇ ਵੱਖੋ ਵੱਖ ਹੋਏ ਫੇਰ ਤੇ ਘਰ ਚੱਲ ਗਏ ਆ।
ਕੋਈ ਨਹੀਂ ਵੇਖ ਲਊਂਗਾ।
ਇਹ ਕੰਮ ਨਹੀਂ ਹੋਣਾ, ਕਰ ਲੈ ਡੈਡੀ ਨੂੰ ਫੋਨ ਕਰਨਾ।
ਚੰਗਾ ਹੂੰ, ਕਰ ਲਾ ਇੱਥੇ ਫੋਨ। ਰੋਕਾ ਟੋਕੀ ਤੇ ਇਧਰੋਂ ਚੱਲਦੀ ਆ ਵੀ ਉਹਨੂੰ ਨਾ ਕਿਤੇ ਸੌ ਰੁਪਈਆ ਦੇ ਦਾ, ਉਹਨੂੰ ਨਾ ਕਿਤੇ ਹਜ਼ਾਰ ਰੁਪਈਆ ਪਾ ਦੀ ਉਧਰੋਂ। ਹੈਂ ਸਾਈਕਲ ਤੇ ਹੀ ਰੱਖਿਆ ਹਾਲੇ ਤੱਕ, ਕਿਤੇ ਮੋਟਰਸਾਈਕਲ ਵੀ ਨਹੀਂ ਇਹ ਟੱਬਰ ਨੇ ਲਿਆ।